ਰੂਸ ਦੇ ਪ੍ਰਧਾਨ ਮੰਤਰੀ ਪੁਤਿਨ ਨੇ ਡਾਕਟਰ BR Ambedkar ਸਾਹਿਬ ਦੇ ਉੱਪਰ ਇੱਕ ਐਸਾ ਬਿਆਨ ਦਿੱਤਾ ਹੈ ਜੋ ਅੱਜ ਖੂਬ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਆਖਰਕਾਰ ਪੁਤਿਨ ਨੇ ਡਾਕਟਰ BR Ambedkar ਸਾਹਿਬ ਦੀ ਸ਼ਖਸੀਅਤ ਦੇ ਉੱਪਰ ਕਿਹੜੇ ਸ਼ਬਦ ਕਹੇ ਨੇ ਜੋ ਅੱਜ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋ ਰਹੇ ਨੇ? ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਦੋਸਤੋ, POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਬਾਬਾ ਸਾਹਿਬ ਦੀ ਸ਼ਖਸੀਅਤ, ਜਿਸ ਸ਼ਖਸੀਅਤ ਦੇ ਬਾਰੇ ਕੋਈ ਵੀ ਜਾਣਨ ਦੀ ਕੋਸ਼ਿਸ਼ ਕਰਦਾ ਹੈ, ਉਹ ਬਸ ਬਾਬਾ ਸਾਹਿਬ ਦਾ ਹੀ ਹੋ ਕੇ ਰਹਿ ਜਾਂਦਾ ਹੈ। ਬਾਬਾ ਸਾਹਿਬ ਦੀ ਸ਼ਖਸੀਅਤ ਇੰਨੀ ਪ੍ਰਭਾਵਸ਼ਾਲੀ ਹੈ ਕਿ ਜੋ ਵੀ ਉਸ ਸ਼ਖਸੀਅਤ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦਾ ਹੈ, ਉਹ ਸੱਚਮੁੱਚ ਇੱਕ ਵਾਰ ਉਹਨਾਂ ਦੀ ਜ਼ੁਬਾਨ ਚੋਂ ਇੱਕ ਸ਼ਬਦ ਨਿਕਲਦਾ ਹੈ, ਵਾਓ। ਡਾਕਟਰ BR Ambedkar ਸਾਹਿਬ ਨੇ ਬਚਪਨ 'ਚ ਬਹੁਤ ਸਾਰੀਆਂ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ ਔਰ ਬਹੁਤ ਸਾਰੀਆਂ ਤਕਲੀਫਾਂ ਦੇਖੀਆਂ ਨੇ। ਔਰ ਉਹ ਬੱਚਾ, ਜਿਹੜਾ ਬੱਚਾ ਸਕੂਲ ਦੇ ਕਮਰੇ ਚੋਂ ਬਾਹਰ ਇਸ ਕਰਕੇ ਬਿਠਾਇਆ ਜਾਂਦਾ ਸੀ ਕਿ ਉਹ ਅਛੂਤ ਹੈ, ਬਾਕੀ ਬੱਚਿਆਂ ਦੇ ਨਾਲ ਉਹ ਬੈਠ ਨਹੀਂ ਸੀ ਸਕਦਾ। ਸਕੂਲ ਦੇ ਕਮਰੇ ਚੋਂ ਬਾਹਰ ਬਿਠਾਉਣਾ, ਗਰਮੀ ਵੀ ਹੋਣੀ, ਸਰਦੀ ਵੀ ਹੋਣੀ ਔਰ ਨੋ ਪੀਅਨ ਨੋ ਵਾਟਰ। ਜਿਸ ਦਿਨ ਸਕੂਲ ਦਾ ਚਪੜਾਸੀ ਸਕੂਲ ਦੇ ਵਿੱਚ ਨਹੀਂ ਸੀ ਆਉਂਦਾ, ਉਸ ਦਿਨ ਬਾਬਾ ਸਾਹਿਬ ਨੂੰ ਪੀਣ ਵਾਸਤੇ ਪਾਣੀ ਨਹੀਂ ਸੀ ਦਿੱਤਾ ਜਾਂਦਾ। ਅੱਜ ਜਿਸ ਸ਼ਖਸੀਅਤ ਦੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਰਚਾਵਾਂ ਹੋ ਰਹੀਆਂ ਨੇ, ਦੇਸ਼ਾਂ ਵਿਦੇਸ਼ਾਂ ਵਿੱਚ ਤਾਂ ਬਾਬਾ ਸਾਹਿਬ ਨੂੰ ਪੂਜਿਆ ਜਾ ਰਿਹਾ, ਉਹਨਾਂ ਦੇ ਨਾਮ ਦੀਆਂ ਲਾਇਬ੍ਰੇਰੀਆਂ ਬਣਾ ਰਹੀਆਂ ਨੇ, ਉਹਨਾਂ ਦੇ ਨਾਮ ਦੀਆਂ ਅਜਾਇਬ ਘਰ ਬਣਾਏ ਜਾ ਰਹੇ ਨੇ, ਉਸ ਕਮਰੇ ਨੂੰ ਸਜਾਇਆ ਜਾ ਰਿਹਾ ਜਿਸ ਕਮਰੇ ਦੇ ਵਿੱਚ ਬਾਬਾ ਸਾਹਿਬ ਬੈਠ ਕੇ ਕਿਤਾਬਾਂ ਲਿਖਿਆ ਕਰਦੇ ਸੀ। ਲੇਕਿਨ ਬਾਬਾ ਸਾਹਿਬ ਦੇ ਆਪਣੇ ਦੇਸ਼ ਵਿੱਚ ਕੁਝ ਇੱਕ ਮਨੂਵਾਦੀ ਸੋਚ ਦੇ ਮਾਲਿਕ ਕਿਤੇ ਨਾ ਕਿਤੇ ਬਾਬਾ ਸਾਹਿਬ ਦੀ ਸ਼ਖਸੀਅਤ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਅਫਸੋਸ ਕਿ ਉਹ ਆਪਣੀ ਕੋਸ਼ਿਸ਼ ਦੇ ਵਿੱਚ ਹਮੇਸ਼ਾ ਨਾਕਾਮਯਾਬ ਹੁੰਦੇ ਨੇ। ਬਾਬਾ ਸਾਹਿਬ ਨੂੰ ਜਿੰਨਾ ਇਹਨਾਂ ਲੋਕਾਂ ਨੇ ਇਸ ਨਾਮ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਓਨਾ ਹੀ ਨਾਮ ਇਹ ਉੱਭਰ ਕੇ ਸਾਹਮਣੇ ਆ ਰਿਹਾ ਹੈ। ਪੁਤਿਨ ਦੇ ਇਸ ਬਿਆਨ ਨੇ ਸੱਚਮੁੱਚ ਭਾਰਤੀਆਂ ਦੀਆਂ ਔਰ ਖਾਸ ਕਰਕੇ ਮਨੂਵਾਦੀ ਸੋਚ ਦੇ ਮਾਲਕਾਂ ਦੀਆਂ ਅੱਖਾਂ ਖੋਲ੍ਹ ਕੇ ਰੱਖ ਦਿੱਤੀਆਂ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਆਖਰਕਾਰ ਰੂਸ ਦੇ ਪ੍ਰਧਾਨ ਮੰਤਰੀ ਪੁਤਿਨ ਨੇ ਅਜਿਹਾ ਕੀ ਕਿਹਾ ਕਿ ਹਜ਼ਾਰਾਂ ਦੀ ਤਾਦਾਦ ਵਿੱਚ ਬੈਠੇ ਲੋਕਾਂ 'ਚ ਉਹਨਾਂ ਭਾਰਤੀਆਂ ਨੇ ਮਾਣ ਮਹਿਸੂਸ ਕੀਤਾ ਹੈ ਕਿ ਜਿਸ ਦੇਸ਼ ਦੇ ਅਸੀਂ ਵਾਸੀ ਹਾਂ, ਉਸੇ ਦੇਸ਼ ਦਾ ਹੀ ਡਾਕਟਰ BR Ambedkar ਸਾਹਿਬ ਜਨਮਿਆ ਹੋਇਆ ਹੈ। ਦੱਸਿਆ ਜਾ ਰਿਹਾ ਕਿ ਮੈਕਸੀਕੋ ਦੇ ਵਿੱਚ ਇੱਕ ਸੰਮੇਲਨ ਸੀ ਔਰ ਜਿੱਥੇ ਕਿ ਰੂਸ ਦੇ ਪ੍ਰਧਾਨ ਮੰਤਰੀ ਪੁਤਿਨ ਨੇ ਬਾਬਾ ਸਾਹਿਬ AMBADKar ਜੀ ਦੇ ਜੀਵਨ ਤੇ ਕੀਤੇ ਹੋਏ ਕੰਮਾਂ ਦੇ ਬਾਰੇ ਦੱਸਦਿਆਂ ਇੱਕ ਅਜਿਹਾ ਭਾਵੁਕ ਕਰਨ ਵਾਲਾ ਭਾਸ਼ਣ ਦਿੱਤਾ ਹੈ। ਇਸ ਸੰਮੇਲਨ ਵਿੱਚ ਦੁਨੀਆ ਭਰ ਦੇ ਨੇਤਾ, ਬੁੱਧੀਜੀਵ ਤੇ ਸਕਾਲਰ ਪਹੁੰਚੇ ਹੋਏ ਸਨ। ਪੁਤਿਨ ਦਾ ਇਹ ਭਾਸ਼ਣ ਨਾ ਸਿਰਫ ਬਾਬਾ ਸਾਹਿਬ ਦੇ ਲਈ ਇੱਕ ਇੱਜ਼ਤ ਭਰੇ ਸ਼ਬਦ ਸੀ, ਬਲਕਿ ਇਹ ਦਿਖਾਉਂਦਾ ਸੀ ਕਿ ਵਿਸ਼ਵ ਭਰ ਦੇ ਵਿੱਚ ਬਾਬਾ ਸਾਹਿਬ ਦਾ ਕਿੰਨਾ ਸਨਮਾਨ ਕੀਤਾ ਜਾਂਦਾ ਹੈ, ਕਿਉਂਕਿ ਬਾਬਾ ਸਾਹਿਬ ਦੀ ਸ਼ਖਸੀਅਤ ਇਸ ਤਰ੍ਹਾਂ ਦੀ ਹੈ, ਜੋ ਉਸ ਸ਼ਖਸੀਅਤ ਨੂੰ ਜਾਣਨ ਦੀ ਕੋਸ਼ਿਸ਼ ਕਰਦਾ ਹੈ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਜਾਂਦਾ ਹੈ। ਰੂਸ ਦੇ ਪ੍ਰਧਾਨ ਮੰਤਰੀ ਨੇ ਆਪਣੇ ਭਾਸ਼ਣ ਦੀ ਸ਼ੁਰੂਆਤ ਕੁਝ ਇਸ ਤਰ੍ਹਾਂ ਕੀਤੀ। ਦੋਸਤੋ, ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ। ਰੂਸ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅੱਜ ਮੈਂ ਇੱਕ ਅਜਿਹੀ ਮਹਾਨ ਸ਼ਖਸੀਅਤ, ਮਹਾਨ ਵਿਅਕਤੀ ਦੀ ਗੱਲ ਕਰਨ ਜਾ ਰਿਹਾ, ਜਿਸ ਨੇ ਨਾ ਸਿਰਫ ਆਪਣੇ ਦੇਸ਼ ਬਲਕਿ ਪੂਰੀ ਦੁਨੀਆ ਨੂੰ ਪ੍ਰੇਰਿਤ ਕੀਤਾ ਹੈ। ਡਾਕਟਰ ਬਾਬਾ ਸਾਹਿਬ AMBADKAR ਇੱਕ ਮਹਾਨ ਕ੍ਰਾਂਤੀਕਾਰੀ ਤਾਂ ਇੱਕ ਸੱਚੇ ਮਾਨਵਵਾਦੀ ਸੀ। ਅਗਰ ਬਾਬਾ ਸਾਹਿਬ ਸਾਡੇ ਦੇਸ਼ ਰੂਸ ਦੇ ਵਿੱਚ ਜਨਮੇ ਹੁੰਦੇ ਤਾਂ ਇਹ ਸਾਡੇ ਲਈ ਮਾਣ ਵਾਲੀ ਗੱਲ ਹੁੰਦੀ। ਅੱਗੇ ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਨੇ ਸਿੱਖਿਆ ਤੇ ਜ਼ੋਰ ਦਿੱਤਾ। ਇਸ ਮੁੱਦੇ ਨੂੰ, ਇਸ ਪਹਿਲ ਨੂੰ ਉਹਨਾਂ ਨੇ ਜੋ ਅਸੰਭਵ ਸੀ ਸੰਭਵ ਕਰਕੇ ਦਿਖਾਇਆ। ਆਪਣੀਆਂ ਲਿਖਤਾਂ, ਆਪਣੇ ਵਿਚਾਰਾਂ ਦੇ ਨਾਲ ਉਹਨਾਂ ਨੇ ਜਾਤੀਵਾਦ ਜੈਸੀ ਸਮਾਜਿਕ ਬੁਰਾਈ ਦੇ ਖਿਲਾਫ ਲੜਾਈ ਲੜੀ ਤੇ ਜਿੱਤ ਪ੍ਰਾਪਤ ਕੀਤੀ। ਉਹਨਾਂ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਸਿੱਖਿਆ ਤੇ ਗਿਆਨ ਹੀ ਉਹ ਹਥਿਆਰ ਹਨ ਜੋ ਕਿਸੇ ਵੀ ਤਰ੍ਹਾਂ ਭੇਦਭਾਵ ਨੂੰ ਖਤਮ ਕਰ ਸਕਦੇ ਨੇ। ਇਹ ਸ਼ਬਦ ਸੁਣ ਕੇ ਉੱਥੇ ਮੌਜੂਦ ਲੋਕ ਮੰਤਰ ਮੁਗਧ ਹੋ ਗਏ। ਰੂਸ ਦੇ ਪ੍ਰਧਾਨ ਮੰਤਰੀ ਨੇ ਬਾਬਾ ਸਾਹਿਬ ਦੇ ਜੀਵਨ ਦੇ ਬਾਰੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ। ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਦੇ ਸੰਵਿਧਾਨ ਨਿਰਮਾਣ ਦੇ ਵਿੱਚ ਯੋਗਦਾਨ ਦੀ ਉਹਨਾਂ ਨੇ ਭਰਪੂਰ ਤਾਰੀਫ ਕੀਤੀ। ਉਹਨਾਂ ਨੇ ਕਿਹਾ ਕਿ ਭਾਰਤ ਦਾ ਸੰਵਿਧਾਨ ਨਾ ਸਿਰਫ ਇੱਕ ਕਾਨੂੰਨੀ ਦਸਤਾਵੇਜ਼ ਹੈ, ਬਲਕਿ ਸਮਾਜਿਕ ਨਿਆਂ, ਸਮਾਨਤਾ ਦਾ ਇੱਕ ਜੀਵਨ ਦਰਸ਼ਨ ਹੈ। ਉਹਨਾਂ ਨੇ ਕਿਹਾ ਕਿ ਰੂਸ ਦੇ ਵਿੱਚ ਵੀ ਬਾਬਾ ਸਾਹਿਬ ਦੇ ਵਿਚਾਰ ਜਾਣੇ ਜਾਂਦੇ ਨੇ, ਪਰ ਇੱਥੇ ਸਮਾਜਿਕ ਤੇ ਆਰਥਿਕਤਾ ਨੂੰ ਦੂਰ ਕਰਨ ਦੀ ਜ਼ਰੂਰਤ ਹੈ। ਦੋਸਤੋ, ਭਾਸ਼ਣ ਦੇ ਅੰਤ ਵਿੱਚ ਰੂਸ ਦੇ ਪ੍ਰਧਾਨ ਮੰਤਰੀ ਨੇ ਇੱਕ ਐਸਾ ਐਲਾਨ ਕੀਤਾ ਜਿਸ ਨੇ ਸਭ ਨੂੰ ਚੌਂਕਾ ਦਿੱਤਾ ਹੈ। ਅਸੀਂ ਬਾਬਾ ਸਾਹਿਬ ਡਾਕਟਰ BR AMBADKAR ਸਾਹਿਬ ਦੀ ਯਾਦ ਦੇ ਵਿੱਚ ਮੈਕਸੀਕੋ 'ਚ ਇੱਕ ਲਾਇਬ੍ਰੇਰੀ ਬਣਾਵਾਂਗੇ, ਜਿਸ ਦਾ ਨਾਮ ਹੋਏਗਾ ਡਾਕਟਰ BR AMBADKAR international library. ਇਸ ਲਾਇਬ੍ਰੇਰੀ ਦੇ ਵਿੱਚ ਬਾਬਾ ਸਾਹਿਬ ਦੀਆਂ ਲਿਖੀਆਂ ਕਿਤਾਬਾਂ ਤੇ ਉਹ ਵਿਚਾਰ ਜਿਹੜੇ ਕਿ ਦਸਤਾਵੇਜ਼ ਦੇ ਤੌਰ ਤੇ ਜਾਣੇ ਜਾਂਦੇ ਨੇ, ਉਹ ਵੀ ਇਸ ਲਾਇਬ੍ਰੇਰੀ ਵਿੱਚ ਹੋਣਗੇ। ਉਹਨਾਂ ਦੀ ਉਹ ਸਾਰੀ ਜਾਣਕਾਰੀ ਜੋ ਸਿੱਖਿਆ ਦਾ ਕੇਂਦਰ ਹੋਵੇਗੀ। ਇਹ ਸੁਣ ਕੇ ਚਾਰੇ ਪਾਸੇ ਤਾੜੀਆਂ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ। ਰੂਸ ਦੇ ਪ੍ਰਧਾਨ ਮੰਤਰੀ ਨੇ ਅੱਗੋਂ ਵੀ ਕਿਹਾ ਕਿ ਉਹਨਾਂ ਨੇ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੀ ਨਾਮ ਨੂੰ ਲੈ ਕੇ ਇੱਕ ਸਕਾਲਰਸ਼ਿਪ ਸ਼ੁਰੂ ਕੀਤਾ ਜਾਵੇਗਾ, ਜਿਸ ਦੇ ਵਿੱਚ ਗਰੀਬ ਤੇ ਜ਼ਰੂਰਤਮੰਦ ਬੱਚੇ ਉਸ ਸਕਾਲਰਸ਼ਿਪ ਦਾ ਫਾਇਦਾ ਲੈ ਕੇ ਸਿੱਖਿਆ ਪ੍ਰਾਪਤ ਕਰ ਸਕਣਗੇ। ਉੱਥੇ ਬੈਠੇ ਭਾਰਤੀ ਪ੍ਰਤੀਨਿਧੀਆਂ ਨੂੰ ਮਾਣ ਤੇ ਫਖਰ ਮਹਿਸੂਸ ਹੋ ਰਿਹਾ ਸੀ, ਜਦੋਂ ਬਾਰ-ਬਾਰ ਇੱਕ ਵਿਸ਼ਾਲ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਇਹ ਐਲਾਨ ਕੀਤਾ ਜਾ ਰਿਹਾ ਸੀ। ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਉਹ ਕਿੰਨੇ ਪ੍ਰਭਾਵਿਤ ਸਨ। ਉਹਨਾਂ ਨੇ ਉਸੇ ਹੀ ਪ੍ਰਭਾਵਿਤਤਾ ਨੂੰ ਮੱਦੇਨਜ਼ਰ ਰੱਖਦਿਆਂ ਲਾਇਬ੍ਰੇਰੀ ਤੇ ਸਕਾਲਰਸ਼ਿਪ ਦੀ ਸ਼ੁਰੂਆਤ ਕੀਤੀ। ਦੋਸਤੋ, ਜਿਸ ਦੇਸ਼ ਵਿੱਚ ਬਾਬਾ ਸਾਹਿਬ ਦਾ ਜਨਮ ਹੋਇਆ, ਉਸ ਦੇਸ਼ ਵਿੱਚ ਜੋ ਸਨਮਾਨ, ਇੱਜ਼ਤ ਆਪਾਂ ਕਰਦੇ ਹਾਂ, ਮੁਬਾਰਕਬਾਦ ਦੇ ਪਾਤਰ ਨੇ। ਪਰ ਜੋ ਲੋਕ ਕੁਝ ਤਾਕਤਾਂ ਦੇ ਪਿੱਛੇ ਲੱਗ ਕੇ ਬਾਬਾ ਸਾਹਿਬ ਦੀ ਸੋਚ ਨੂੰ, ਪ੍ਰਤਿਭਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ, ਅਸੀਂ ਉਹਨਾਂ ਨੂੰ ਕਹਾਂਗੇ ਕਿ ਤੁਸੀਂ ਆਪਣੀ ਸੋਚ ਨੂੰ ਬਦਲੋ ਔਰ ਬਾਬਾ ਸਾਹਿਬ ਦੀਆਂ ਦਿੱਤੀਆਂ ਹੋਈਆਂ ਨਿਆਮਤ ਪ੍ਰਾਪਤੀਆਂ ਨੂੰ ਇੱਕ ਨਜ਼ਰ ਜ਼ਰੂਰ ਵੇਖੋ, ਜਿਨ੍ਹਾਂ ਨੂੰ ਆਪਾਂ ਕਦੇ ਵੀ ਭੁੱਲ ਨਹੀਂ ਸਕਦੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।